ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਜਸ ਦੇ ਬੱਚਿਆਂ ਦਾ ਨਾਮ ਹੈਗਾ ਜਸਪੈਟ।
अच्छा, हमको सिखा रही है।
ਤੇ ਹੁਣੀ ਕੱਢ ਕੇ ਲਿਆਂਦਾ ਸੀ ਬਿੱਟੂ ਨੂੰ ਬਾਹਰ, ਤੇ ਆ ਸੋਚਿਆ ਵੀ ਇਹ ਗੁੰਨੂ ਨਾ ਬਿੱਟੂ ਦੇ ਕੱਲ੍ਹ ਇਹਨੇ ਫੜ ਫੜ ਕੇ ਖਿੱਚ ਲਏ ਸੀਗੇ ਤੇ ਵੀ ਆਪਸ ਚ ਲੜਦੇ ਨੇ, ਤੇ ਅੱਜ ਇਹਨੇ ਦੋਸਤੀ ਕਰਾਣੀ ਆ।
ਇਹ ਲੜਦੇ ਸੀ ਕੱਲ।
ਬਿਠਾ ਲਓ, ਬਿਠਾ ਲਓ।
ਮੇਰੇ ਮੋਢੇ ਕਦੋਂ ਬਣਾਉਣਾ?
ਆ ਦੇਖੋ, ਅੰਮਾ ਦੇ ਮੋਢੇ ਤੇ ਬਿਠਾਤਾ ਇੱਥੇ।
ਬੈਠਣਾ ਕਰਦਾ ਮੈਂ।
ਆਏ ਨਹੀਂ ਕਰਤਾ, ਬੈਠ, ਸਿਆਣਾ ਬੱਚਾ ਹੋ ਅੰਮਾ। ਨਾਲ ਮਾਰੀਆਂ ਨੇ ਹੁਣ ਹੋਊ ਗੰਦਾ ਆ ਵੀ।
ਹੁਣ ਕਿੱਥੇ ਲੈ ਕੇ ਜਾਣਾ ਇਹਨੂੰ?
ਆਏ ਹਾਏ, ਦੇਖੋ ਇਹਨੇ ਕੀ ਬਣਾ ਲਿਆ ਆਪਣਾ, ਜਲੂਸ ਕੱਢ ਲਿਆ ਤੂੰ ਜਲੂਸ। ਇੰਨਾ ਸੋਹਣਾ ਬਣਿਆ ਹੋਇਆ ਸੀ। ਇਹਦਾ ਪਟਾ ਫੜਿਓ ਮਾੜਾ ਜਿਹਾ।
ਲੈ।
ਆਏ ਕਿੰਨਾ ਸੋਹਣਾ ਲੱਗਦਾ ਸੀ। ਕੰਦਾ ਕੰਦਾ, ਉਰੇ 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 ਉਰੇ, ਗੰਦਾ ਕਾਹਤੋਂ ਬਣ ਗਿਆ ਹੈ? ਹੈ ਤੂੰ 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 ਚੱਲ ਅੰਦਰ। ਮੂੰਹ ਤਾਂ ਆਂਦੀ ਨਹੀਂ, ਉਹ ਦੰਦੀਆਂ ਵੱਢਦੀ ਆ। ਹੁਣ ਬਿੱਟੂ ਦੇ ਵੀ ਪਟਾ ਪਾ ਲੈਨੇ ਆ। ਲੈ ਬਿੱਟੂ, ਤੇਰੇ ਪਟਾ ਪਾਈਏ, ਤੇਰੇ ਵੀ ਚੈਸਟ ਬੈਲਟ ਠੋਕ ਦੇ। ਆਰੇ ਚੈਸਟ, ਚੱਲ ਬਹੁਤ ਬੈਲ।
ਦੋਸਤੀ।
ਪਤਾ ਨਹੀਂ ਆ।
ਤੂੰ ਕਰਾ, ਤੂੰ ਕਹਿੰਦਾ ਮੈਂ ਦੋਸਤੀ ਕਰਾਉਂ ਉਹਨਾਂ ਦੀ। ਇਹ ਦੋਸਤੀ ਕਰ ਲੈਣਗੇ।
ਇੱਕ ਤਾਂ ਇੱਕ ਇੱਕ ਦੂਜੇ ਤੋਂ ਡਰਦੇ। ਆਹ ਡਰਦਾ ਵਾਲਾ, ਉਹ ਫਿਰ ਦੰਦੀ ਵੱਢਦਾ ਇਹਦੇ ਡਰਾਏ ਹੋਏ ਤੋਂ।
ਇਹਨੇ ਹੈਲੋ ਕਰਾਏ ਕੱਟੇ ਫੁੱਟ ਕੇ ਜੇ ਦੋਸਤੀ ਹੋ ਜਾਣੀ ਆ। ਆ ਆ ਦੇਖੀ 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 ਹਾਏ।
ਉਹਨੇ ਦੰਦੀ ਵੱਢਣੀ, ਮੈਂ ਤਾਂ ਨਹੀਂ ਉਹਲੇ ਕਰਦਾ।
ਇਹ ਊਂ ਫੜ ਲੈਂਦੇ ਨਹੀਂ ਜਾਨਵਰ ਨੂੰ ਫੜਦੇ ਥੋੜਾ ਇਹ।
ਫੜਦੇ ਨਹੀਂ, ਕਾਲੇ ਨੇ ਫੜ ਖਿੱਚ ਤੇ ਇਹਦੇ ਫੜ ਕੇ ਤਾਂ ਹੀ ਤਾਂ ਕਰਾਉਣ ਲੱਗਿਆ ਹੋਇਆ ਵਾ।
ਫੇਰ ਫੇਰ ਨਹੀਂ ਇਹਨਾਂ ਦੀ ਦੋਸਤੀ ਹੋ ਸਕਦੀ। ਫੇਰ ਐਂ ਤੇ ਜੱਸ ਫੇਰ ਨਹੀਂ ਹੋਣੀ ਦੋਸਤੀ।
ਜਿੱਦਣ ਉਦਣ ਮੈਂ ਮੀਂਹ ਪੈਂਦੇ ਵੇਲੇ ਛੱਡ ਦਿੰਨਾ ਹੁੰਨਾ, ਇਹ ਡਰ ਕੇ ਕਿਤੇ ਕਿਤੇ ਚੜੇ ਬੈਠੇ ਹੁੰਦੇ ਨੇ।
ਹੂੰ।
ਕੋਈ ਕੂਲਰ ਤੇ ਚੜਿਆ ਬੈਠਾ ਹੁੰਦਾ, ਕੋਈ ਘਰ 'ਚ ਲੁਕਿਆ ਬੈਠਾ ਹੁੰਦਾ, ਕੋਈ ਘਰ ਦੀ ਛੱਤ ਤੇ ਬੈਠਾ ਹੁੰਦਾ।
ਹੂੰ। ਪਰ ਆਈ ਨਹੀਂ ਪਤਾ ਵੀ ਫੜਦੇ ਆ ਜਾਨਵਰਾਂ ਨੂੰ, ਪੰਛੀਆਂ ਨੂੰ।
ਇਹਨਾਂ ਦਾ ਕੀ ਪਤਾ, ਇਹਨਾਂ ਦੇ ਦੰਦ ਹੈਗੇ ਨੇ।
ਹੁਣ ਉਹ ਦੋਸਤੀ ਹੋਵੇ ਇਹਨਾਂ ਦੀ।
ਜਵਾੜਾ ਦੇਖ ਲੈਣੀ ਆ। ਓਏ ਓਏ, ਉਹ ਦੇਖੋ ਜਦ ਹੀ ਆਉਂਦੇ ਨੇ ਵੱਲ। ਚੱਲ ਓਏ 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 ਓਏ, ਪੁਚਿਕ, ਓਏ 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 ਪੁਚਿਕ, ਓਏ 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 ਪੁਚਿਕ, ਓਏ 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 ਓਏ।
ਮੈਂ ਤਾਂ ਕਹਿੰਦੀ ਰਹਿਣ ਦੇ, ਹੋਣੀ ਨਹੀਂ।
ਹੋ ਜਾਣੀ ਆ।
ਨਹੀਂ ਹੋਣੀ। ਕੋ ਤੇਜ਼ ਵਾਲਾ ਖਰਗੋਸ਼।
ਤੂੰ ਤੂੰ
ਅਮਰੂਦ ਖਾਣ ਜਾਂਦਾ। ਦੱਸ ਰਹਿਣ ਦੇ।
ਨਹੀਂ, ਇਹਨਾਂ ਦੀ ਨਹੀਂ ਦੋਸਤੀ ਹੋਣੀ।
ਫੇਲ ਹੋ ਗਿਆ ਆਈਡੀਆ।
ਪਤਾ ਨਹੀਂ ਜਦ ਉਦੋਂ ਛੱਡੇ ਹੁੰਦੇ ਉਦੋਂ ਤੇ ਆਪਸ ਚ ਲੜਦੇ ਨੇ।
ਹੁਣ ਕੀ ਕਹਿਣਾ ਚਾਹਣਾ ਤੂੰ?
ਹੁਣ ਹੀ ਨਹੀਂ ਪਤਾ ਨੀ ਜਦ ਉਦੋਂ ਮੀਂਹ ਪੈਂਦਾ ਹੁੰਦਾ ਉਦੋਂ ਛੱਡੇ ਹੁੰਦੇ, ਉਦੋਂ ਕੁਛ ਕਹਿੰਦੇ ਨਹੀਂਗੇ।
ਚੱਲ ਹੂੰ।
ਇਹ ਕੁਛ ਨਹੀਂ ਬਣਿਆ, ਦੋਸਤੀ ਹੋਣ ਦਾ ਕੋਈ ਫਾਇਦਾ ਨਹੀਂ ਆ। ਬਿੱਟੂ ਹੀ ਬਾਹਲਾ ਊਂ ਡਰ ਜਾਂਦਾ ਵਾ।
ਇਹਨਾਂ ਦੋਸਤੀ ਹੋ ਨਹੀਂ ਸਕਦੀ।
ਉਹ ਕੁਛ ਇੰਨਾ ਕਹਿੰਦਾ ਨਹੀਂਗਾ ਵੈਸੇ, ਉਹਨੇ ਇੱਕ ਵਾਰ ਜਾਂ ਗਲਤੀ ਨਾਲ ਇਹ ਫਰ ਫੁਰ ਫੜ ਲਏ ਹੋਣੇ ਆ। ਇਹਨਾਂ ਨੂੰ ਲੱਗਦੀ ਆ ਖਾਣ ਦੀ ਚੀਜ਼ ਲੱਗਦੀ ਆ, ਤੇ ਇਹ ਉਹਦੇ ਮਗਰ ਭੱਜਦੇ ਹੀ ਡਰ ਜਾਂਦੇ ਆ। ਉਹਨਾਂ ਨੂੰ ਹੋਰ ਹੋ ਜਾਂਦੇ ਕੋਈ ਚੀਜ਼ ਆਏ, ਉਹਦੇ ਹੋਰ ਮਗਰ ਭੱਜਦੇ ਨੇ, ਤਾਂ ਡਰਦੇ ਨੇ ਇੱਕ ਦੂਜੇ ਤੋਂ।
ਚੱਲ ਕੋਈ
ਬਾਕੀ ਇਹਦਾ ਪਤਾ ਨਹੀਂ ਕਿਹੜੇ ਟਾਈਮ ਕੀ ਕਰਦੇ, ਦੰਦੀ ਵੀ ਵੱਢ ਸਕਦਾ। ਹਾਏ ਤੇ ਕੰਨ ਜਿਵੇਂ ਬਰਫ਼ 'ਚ ਲੱਗੇ ਆਏ ਹੁੰਦੇ ਆ, ਠੰਡੇ ਠੰਡੇ ਪਏ। ਤੇ ਹੁਣ ਮੈਂ ਸਕੂਲੋਂ ਆਇਆ ਸੀਗਾ ਤੇ ਸਕੂਲੋਂ ਆ ਕੇ ਮੈਂ ਸੋਚਿਆ ਕਿ ਟਾਈਮ ਹੈਗਾ ਹਜੇ ਦਸ ਮਿੰਟ, ਵੀ ਤੋਂ ਬਾਅਦ ਟਿਊਸ਼ਨ ਜਾਣਾ ਹੁੰਦਾ ਵਾ, ਤੇ ਵੀ ਇਹਨਾਂ ਦੀ ਚੈਸਟ ਬੈਲਟ ਬਣਾ ਲੈਣਾ ਹੈ ਕਿ ਆਪਾਂ ਹੁੱਕ ਵਾਲੀ ਬਣਾਵਾਂਗੇ। ਪਹਿਲਾਂ ਮੈਂ ਇਹ ਇੱਕ ਵਾਰੀ ਹੁਣ ਇਹਨੂੰ ਬਣਾ ਲੈਂਦੇ ਹਾਂ ਤੇ ਬਣਾ ਕੇ ਤੁਹਾਨੂੰ ਦਿਖਾਣੇ, ਵਿੱਚ ਬੈਠ ਤੁਹਾਨੂੰ ਦਿਖਾਈ ਚੱਲਾਂਗੇ।
ਬਣਾ ਲਾ ਹੁਣ।
ਆ ਦੋ ਕਟਿੰਗ ਲੈ ਲੈਣੀਆਂ ਨੇ ਤੇ ਇਹਨਾਂ ਨੂੰ ਇੱਥੇ ਰੱਖ ਕੇ ਇੱਕ ਨੂੰ ਤੇ ਇੱਧਰੋਂ ਗੱਠ ਮਾਰ ਦੇਣੀ ਆ ਤੇ ਇੱਕ ਗੱਠ ਮਾਰ ਦੇਣੀ ਆ ਐ, ਇੱਕ ਗੱਠ ਇੱਧਰ ਮਾਰਤੀ ਤੇ ਇੱਕ ਉਵੇਂ ਹੀ ਗੱਠ ਮਾਰਨੀ ਇੱਧਰ। ਐ ਦੋਨੇ ਮੂੰਹ ਫੜ ਕੇ ਤੇ ਐ ਵੈਸਤੀ ਕੱਢ ਦੇਣਾ ਵਾ ਤੇ ਆਹ ਵੱਜ ਗਈ ਗੱਠ। ਤੇ ਹੁਣ ਆਹ ਜਿਹੜੀ ਵਿਚਾਲੇ ਜਗ੍ਹਾ ਰਹਿ ਗਈ ਤੇ ਇਹ ਚ ਲੱਗੂਗੀ ਵਿਚਾਲੇ ਵਾਲੀ ਪੱਟੀ।
ਚਾਲੀਆਂ ਦੋ ਜੋੜੀਆਂ ਹੋਈਆਂ ਇਹ, ਦੋ ਜੋੜੀਆਂ ਹੋਈਆਂ।
ਤੇ ਇਹ ਵਿਚਾਲੇ ਹੈ। ਹਾਂ, ਹੁਣ ਆਹ ਲੱਗੂ ਵਿਚਾਲੇ ਵਾਲੀ ਪੱਟੀ। ਪਹਿਲਾਂ ਲਾ ਲਈ, ਫਿਰ ਦਿਖਾ ਦਿੰਦੇ ਆ। ਇਹਨਾਂ ਦੀ ਹੈਗੀ ਚੈਸਟ ਬੈਲਟ। ਕੱਲ ਮੈਂ ਆਥਣੇ ਬਣਾਈ ਸੀਗੀ, ਜਾਨੂੰ ਮੇਰਾ ਟਿਊਸ਼ਨ ਦਾ ਟਾਈਮ ਹੋ ਗਿਆ, ਉਦੋਂ ਬਾਅਦ ਆ ਕੇ ਮੈਂ ਬਣਾ ਲਈ ਸੀਗੀ ਤੇ ਉਦੋਂ ਮੈਂ ਵਲੌਗ ਨਹੀਂ ਬਣਾ ਹੋਇਆਗਾ। ਤੇ ਇਹਦੀ ਰੱਸੀ ਆ ਜਿਹੜੀ ਉਹ ਵੀ ਬਣਾਵਾਂਗੇ ਤੇ ਇਹ 'ਚ ਇੱਕ ਹੁੱਕ ਲਾਵਾਂਗੇ। ਤਾਂ ਫਿਲਹਾਲ ਹਜੇ ਇਹ ਪੈਂਡਿੰਗ ਚ ਆ, ਹਜੇ ਪੂਰੀ ਚੰਗੀ ਤਰ੍ਹਾਂ ਨਹੀਂ ਬਣੀ। ਊਂ ਤਾਂ ਬਣ ਗਈ, ਹਜੇ ਇੱਕ ਇਹ 'ਚ ਹੁੱਕ ਲਾਉਣ ਵਾਲੀ ਰਹਿੰਦੀ ਆ, ਇੱਕ ਇਹਦੀ ਰੱਸੀ ਬਣਾਉਣ ਵਾਲੀ ਰਹਿੰਦੀ ਆ। ਤੇ ਬਿੱਟੂ ਮੋ ਬਿੱਟੂ ਕੱਲ ਵਾਂਗੂ ਫੇਰ ਮੰਮਾ ਦੇ ਇੱਥੇ ਮੋਢੇ ਤੇ ਬੈਠਾ ਚੜ੍ਹ ਕੇ। ਇੱਕ ਮਿੰਟ ਦਿਖਾਉਣਾ। ਆਹ ਦੇਖੋ, ਆਹ ਬੈਠਾ ਆਰਾਮ ਨਾਲ ਚੜਿਆ ਬਿੱਟੂ। ਤੇ ਹੁਣ ਪਾਣੇ ਬਿੱਟੂ ਦੇ ਚੈਸਟ ਬੈਲਟ। ਅੱਜ ਇਹਨੂੰ ਇਹ ਤੇ ਭਜਾ ਕੇ ਦੇਖਦੇ ਆ ਇਹ ਕਿਵੇਂ ਦਾ ਭੱਜਦਾ। ਗੁੰਨੂ ਦਾ ਤਾਂ ਮੈਨੂੰ ਪਤਾ ਹੋਇਆ ਹੀ ਕਮਲਾ ਜਿਹਾ, ਉਹ ਤਾਂ ਭੱਜਦਾ ਹੀ ਨਹੀਂ ਗਾ। ਚਲੋ ਇੱਕ ਵਾਰ ਬਿੱਟੂ ਨੂੰ ਹੈਂ ਕੀ ਬਈ ਆਪਣੇ ਕੰਟਰੋਲ ਚ ਲੂ, ਉੱਡਣ ਦਾ ਤਾਂ ਕੋਈ ਮਤਲਬ ਨਹੀਂ।
ਨਾ ਉਹ ਉੱਡੂਗਾ ਨਾ।
ਜੋ
ਇਹ ਤਾਂ ਵਧੀਆ ਕਰ ਰਿਹਾ ਨਾ। ਲੈ।
ਚੱਲ ਬਿੱਟੂ ਗਾਹਾਂ ਰਹਿ ਥੋੜਾ, ਗਾਹਾਂ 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 ਮੂਰ।
ਬਿੱਟੂ ਦਾ ਪਤਾ ਵਾ। ਉਹ ਕਿਨਾਰੇ ਤੇ ਚਲਿਆ ਗਿਆ। ਤੇ ਚਾय ਜਿਹੜਾ ਖਾ ਦੇ ਕੋਲੇ।
ਲੋ ਵੀ ਇਹ ਤਾਂ ਤੁਰ ਰਿਹਾ ਵਾ।
ਇਹਨੂੰ ਪਤਾ, ਉਹਨੂੰ ਪਤਾ ਨਹੀਂ ਸੀਗਾ।
ਬਿੱਟੂ ਮੂਹਰ ਨੂੰ ਮੂਹਰ ਨੂੰ, ਮਗਰ ਨਹੀਂ ਆਣਾ, ਮਗਰ ਨਹੀਂ, ਮਗਰ ਨਹੀਂ, ਮਗਰ ਨਹੀਂ।
ਚੱਲ ਚੱਲ ਮੂੰਹ ਚੱਲ ਚੱਲ।
ਓਏ।
ਨਹੀਂ, ਇਹ ਵੀ ਨਹੀਂ ਇਹਨਾਂ ਨੂੰ।
ਨਹੀਂ, ਐਂ ਤਾਂ ਵਧੀਆ ਲਾਏ ਨੇ।
ਹਾਂ, ਚੱਲ ਬਿੱਟੂ ਨੂੰ।
ਬਸ।
ਚੱਲ ਹੁਣ ਗੁੰਨੂ ਨੂੰ ਕੱਢ ਲੈਣੇ ਆਪਾਂ। ਚੱਲ ਤੂੰ ਥੱਲੇ ਚੱਲ ਚੱਲ ਚੱਲ, ਫੜੇ ਇਹਨੂੰ ਮਾੜੇ। ਗੁੰਨੂ ਆਂਟੀ ਹੂੰ ਮੈਂ। ਆ ਉਰੇ ਉਰੇ ਤੂੰ ਉਰੇ ਆ ਹੁਣ ਆ ਹੁਣ ਡਰ ਕੇ ਭੱਜਦੀ ਆ। हमारा इधर गुन्नू भी तो है ना। ਟੁੱਪਕ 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 ਟੁੱਪਕ। ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ, ਕਿੱਧਰ ਭੱਜਦੀ ਹੈ? ਚਲੋ ਇਹਦੇ ਇੱਕ ਵਾਰੀ ਪਟਾ ਪਾ ਲਈਏ। ਕਰਤੀ ਇਹਨੇ ਬੈਠ।
ਤੇਰੇ ਉੱਤੇ ਨਾ ਕਰ।
ਓਏ, ਮੇਰੇ ਉੱਤੇ ਨਹੀਂ ਲੋਟ ਆਉਂਦਾ, ਮੇਰਾ ਮੋਢਾ ਛੋਟਾ ਨਾ। ਬੈਠਾ ਹੈ।
ਚਲੋ।
ਬਾਕੀ ਅੱਜ ਦੇ ਵਲੌਗ ਚ ਇੰਨਾ ਹੀ ਸੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।